ਬਹੁਤ ਬਹੁਤ ਵਧਾਈਆਂ ਜੀ ਸਰ ਤੁਹਾਨੂੰ।
ਤੁਹਾਨੂੰ ਵਧਾਈਆਂ ਹੋਣ, ਮੌਕਾ ਦਿੱਤਾ ਜੀ।
ਹਾਂਜੀ, ਪਾਓ ਜੀ, ਪਾਓ। ਕੋਈ ਨਹੀਂ, ਖਿੱਚੀ ਜਾਣਾ, ਖਿਲਾਰ ਕੇ ਖਿੱਚ ਲੈਣਾ ਸਾਰਿਆਂ ਦਾ।
ਨਹੀਂ ਸਰ, ਨਹੀਂ, ਨਹੀਂ, ਨਹੀਂ। ਹੋਰ ਕਿਹੜਾ ਮੈਂਬਰ ਸਰ?
ਓਕੇ, ਆ ਜਾਓ ਸਰ।
ਬੁੱਕਾ, ਬੁੱਕਾ ਫੜਾ ਦਿਓ।
ਦੇ ਦਿਓ ਜੀ, ਦੇ ਦਿਓ। ਹਾਂ, ਹਾਂ, ਕੋਈ। ਹਾਂਜੀ, ਸਾਹਮਣੇ ਦੇਖੋ ਸਰ।
ਆ ਜਾਓ ਸਰ।
ਜੀ ਸਰ।
ਹਾਂਜੀ, ਨਾਲ।
ਸੁਣੋ, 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 ਅੱਗੇ ਨਾ ਆਇਆ ਕਰ।
ਇੱਧਰ, ਸਰ, ਇੱਧਰ ਆ ਜਾਓ, ਨਾਲ ਆ ਜਾਓ।
ਆ ਜਾਓ, ਆ ਜਾਓ, ਸਾਰੇ ਆ ਜਾਓ।
ਨਾਲ ਹੋ, ਨਾਲ ਹੋ। ਹਾਂ। ਪੂਰੀ, ਪੂਰੀ, ਪੂਰੀ।
ਓਕੇ ਜੀ। ਭਾਈ, 2 ਮਿੰਟ ਕਰਿਓ ਜਰਾ। ਹਾਂਜੀ, ਸਾਹਮਣੇ ਦੇਖੋ ਸਾਰੇ। ਨਹੀਂ।
ਸ੍ਰੀ ਰਾਜਦੀਪ ਸਿੰਘ ਜੀ, ਨੈਸ਼ਨਲ ਅਹੁਦਾ। ਦੂਜਾ ਜਿਹੜੀ ਆ ਬਿਲਡਿੰਗ ਹੈਂਡਓਵਰ, ਉਹ ਟੇਕ ਓਵਰ ਕਰਨੀ ਸੀ।
ਮੰਚ ਤੇ ਵਿਰਾਜਮਾਨ ਸਰਦਾਰ ਭੁਪਿੰਦਰ ਸਿੰਘ ਜੀ ਪ੍ਰਿੰਸੀਪਲ, ਸਰਦਾਰ ਤਜਿੰਦਰ ਸਿੰਘ ਜੀ ਮੋਹਰਾ।
ਓਕੇ।
ਠੀਕ ਹੈ। ਹਾਂਜੀ, ਇੱਧਰ ਦੇਖਿਓ ਸਾਰੇ ਸਾਹਮਣੇ ਪਹਿਲਾਂ, ਸਾਰੇ ਇੱਧਰ ਦੇਖਿਓ, ਫੋਟੋ ਕਰਨੀ ਜੇ। ਇਹ ਇੱਧਰ, ਇੱਧਰ ਰੱਖ ਲਓ ਬਸ, ਠੀਕ ਹੈ। ਇੱਧਰ ਦੇਖੋ ਸਾਰੇ ਸਾਹਮਣੇ, ਇੱਧਰ ਦੇਖਿਓ ਸਰ।
ਮੈਂ ਪੰਜਾਬ ਗੌਰਮੈਂਟ ਦਾ, ਆਪਣੇ ਐਮਐਲਏ ਅਮਰਪਾਲ ਸਿੰਘ ਜੀ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੋਂ ਨੇ, ਆਪਣੇ ਸ਼ੈਰੀ ਸਾਹਿਬ, ਅਮਰਸ਼ੇਰ ਸਿੰਘ ਸ਼ੈਰੀ ਜੀ, ਐਮਐਲਏ ਬਟਾਲਾ, ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਦੁਬਾਰਾ ਵਿਸ਼ਵਾਸ ਕੀਤਾ ਵਾ। ਉਹਨਾਂ ਨੇ ਮੇਰੀ ਪਰਫਾਰਮੈਂਸ ਦੇਖ ਕੇ ਕਾਦੀਆਂ ਦੇ ਵਿੱਚ ਤੇ ਮੈਨੂੰ ਇੱਥੋਂ ਦਾ ਇਹਨਾਂ ਨੇ ਚੇਅਰਮੈਨ ਅਪਾਇੰਟ ਕੀਤਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਹਾਂਜੀ, ਮੈਂ ਜਿਹੜੀ ਆਫਰ ਦਿੱਤੀ ਹੈ ਜੀ, ਮੈਂ ਇਹ ਕਾਫੀ ਚਿਰ ਤੋਂ ਮੈਂ ਇਹ ਵੇਖਦਾ ਵੀ
ਨੌਜਵਾਨ ਕੰਮ ਕਰਨ ਨੂੰ ਤਿਆਰ ਨਹੀਂ ਹੈਗਾ। ਮੈਂ
ਬੜੇ ਚਿਰ ਤੋਂ ਇਹ ਕੋਸ਼ਿਸ਼ ਕਰਦਾ ਵਾਂ,
ਹਰ ਮੰਚ ਤੇ ਮੈਂ ਗੱਲ ਕਰਦਾ ਵਾਂ,
ਆਪਣੇ ਜਿਹੜੇ ਸਾਡੇ ਸਾਥੀ ਆ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਵੀ ਮੈਂ ਗੱਲ ਕਰਦਾ ਵਾਂ ਕਿ ਕੋਈ 8, 10, 20, 25 ਮੁੰਡੇ ਜੇ ਕੋਈ ਕੰਮ ਸਿੱਖਣਾ ਚਾਹਣ ਤੇ ਉਹ ਆਉਣ, ਮਹੀਨਾ 2 ਮਹੀਨੇ ਕੰਮ ਸਿੱਖਣ, ਉਹਨਾਂ ਨੂੰ ਅਸੀਂ ਮਿਨੀਮਮ ਵੇਜਿਸ ਕੋਈ ਨਾ ਕੋਈ ਦੇਵਾਂਗੇ, 5, 7, 8 ਹਜ਼ਾਰ, 10,000 ਤੱਕ ਵੀ ਦੇਵਾਂਗੇ ਉਹਨਾਂ ਦਾ ਕੰਮ ਵੇਖ ਕੇ। ਜਦੋਂ ਉਹ ਕੰਮ ਸਿੱਖ ਜਾਣ, ਫਿਰ ਉਹਨਾਂ ਦੀ ਅਸੀਂ ਤਨਖਾਹ ਵੀ ਫਿਕਸ ਕਰ ਦਿਆਂਗੇ, ਤਾਂ ਕਿ ਉਹਨਾਂ ਨੂੰ ਇੱਕ ਲਾਲਚ ਬਣਿਆ ਰਵੇ ਵੀ ਅਸੀਂ ਇੱਕ ਕੰਮ ਸਿੱਖਣਾ ਵਾ, ਸਾਨੂੰ ਕੋਈ ਨਾ ਕੋਈ ਪੈਸੇ ਮਿਲ ਰਹੇ ਨੇ। ਸਾਡੀ ਤੇ ਇਹ ਆ ਵੀ ਭਾਵੇਂ ਉਹ ਸਾਡੇ
ਕੰਮ ਨਾ ਕਰਨ, ਕਿਤੇ ਨਾ ਕਿਤੇ ਤੇ ਕਰ।
ਆਪਣੀ ਜ਼ਿੰਦਗੀ ਦੇ ਕੋਈ ਕੰਮ ਸਫਲ ਕਰਨਗੇ। ਇਸ ਕਰਕੇ ਉਹ ਉਸ ਜਿਹੜੀ ਮੈਂ
ਸਟੇਟਮੈਂਟ ਦਿੱਤੀ, ਉੱਤੇ ਮੈਂ ਕਾਇਮ ਆ। ਮੈਂ ਚਾਹੁੰਦਾ ਵਾਂ ਕਿ
ਮੇਰੇ ਕੋਲ ਸਾਡੀਆਂ ਫੈਕਟਰੀਆਂ ਘੱਟੋ ਘੱਟ 10 ਵਰਕਰ ਆਉਣ, ਹੋਰ 10 ਵੀ ਹੋਰ ਆਉਣ, ਉਹ ਵੀ ਮੈਂ ਐਡਜਸਟ ਕਰਵਾਵਾਂਗਾ। ਦੇਖੋ, ਗੱਲ ਇਹ ਆ ਜੀ, ਮੈਂ ਸਮਾਜ ਸੇਵਾ ਦੇ ਨਾਲ ਜੁੜਿਆ ਵਾਂ। ਮੇਰਾ ਕਦੀ ਵੀ ਕੋਈ ਇਹ ਮਕਸਦ ਨਹੀਂ ਹੁੰਦਾ ਵੀ ਮੈਂ ਪੋਲੀਟੀਕਲੀ ਜਾਂ ਦੂਜਾ ਤੀਜਾ ਐਵੇਂ ਆਪਣੇ ਆਪ ਨੂੰ ਸ਼ੋਅ ਆਫ ਕਰਨਾ ਵਾ। ਜਿਹੜਾ ਮੇਰਾ ਭਰਵਾਂ ਸਵਾਗਤ ਹੋਇਆ ਵਾ, ਇਹ ਮੇਰਾ ਫਰੈਂਡ ਸਰਕਲ ਹੀ ਇਹੋ ਜਿਹਾ ਵਾ, ਰਿਸ਼ਤੇਦਾਰ ਨੇ, ਸੱਜਣ ਮਿੱਤਰ ਨੇ, ਜਿਹੜੇ ਹਰ ਥਾਂ ਮੇਰੇ ਨਾਲ ਨਿਭਦੇ ਨੇ। ਆਪਾਂ ਵੀ ਕੋਸ਼ਿਸ਼ ਕਰੀਦੀ ਆ ਵੀ ਹਰ ਥਾਂ ਇੱਕ ਦੂਜੇ ਨਾਲ ਕੋਆਪਰੇਟ ਕਰੀਏ। ਇਸ ਕਰਕੇ ਇਹ ਜਿਹੜਾ ਆਪਣਾ ਭਰਵਾਂ ਸਵਾਗਤ ਮਿਲਿਆ, ਉਸੇ ਗੱਲ ਦਾ ਹੀ ਸ਼੍ਰੇਅ ਹੈ ਇਹਨਾਂ ਮੇਰੇ ਸੱਜਣਾ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ ਕਿ ਜਿਹੜੇ ਮੇਰੇ ਨਾਲ ਪਿਆਰ ਕਰਦੇ ਆ। ਮੈਂ ਦੇਖੋ ਇਹੋ ਕਹਿਣਾ ਚਾਹਾਂਗਾ, ਮੈਂ ਜਿਹੜੀ ਵੀ ਐਡਮਿਸ਼ਨ ਹੋਣੀ ਆ, ਉਹ ਮੈਰਿਟ ਬੇਸ ਤੇ ਹੋਣੀ ਆ, ਸਭ ਕੰਪਿਊਟਰਾਈਜ਼ ਸਿਸਟਮ ਆ। ਇਸ ਕਰਕੇ ਅਪਲਾਈ ਕਰਨ, ਉਹਨਾਂ ਟ੍ਰੇਡਾਂ ਦੇ ਵਿੱਚ ਅਪਲਾਈ ਕਰਨ ਜਿਨ੍ਹਾਂ ਦਾ ਅੱਗੇ ਸਕੋਪ ਆ। ਕਾਫੀ ਟ੍ਰੇਡ ਇੱਥੇ ਇਹੋ ਜਿਹੇ ਨੇ ਜਿਨ੍ਹਾਂ 'ਚ ਕਾਫੀ ਸਕੋਪ ਆ ਇੰਡਸਟਰੀ ਦੇ ਵਿੱਚ ਤੇ ਮਾਰਕੀਟ ਵਿੱਚ ਕਾਫੀ ਸਕੋਪ ਆ। ਬਾਕੀ ਕਈ ਜਿਨ੍ਹਾਂ ਨੂੰ ਕੋਈ ਨਹੀਂ ਵੀ ਇਹਦੇ ਬਾਰੇ ਪਤਾ ਲੱਗਦਾ ਜਾਂ ਕੁਝ, ਅਸੀਂ ਸਾਡੇ ਕੋਲ ਆਉਣ, ਆਪਾਂ ਜਾਂ ਅਸੀਂ ਪ੍ਰਿੰਸੀਪਲ ਸਾਹਿਬ ਜਾਂ IMC ਦੀ ਪੂਰੀ ਟੀਮ ਉਹਨਾਂ ਨੂੰ ਗਾਈਡ ਕਰੇਗੀ ਵੀ ਇਸ ਤੁਸੀਂ ਆਪਣਾ ਸਿਲੇਬਸ ਜੁਆਇਨ ਕਰੋ ਜਿਹਦੇ 'ਚ ਤੁਹਾਨੂੰ ਆਸਾਨੀ ਦੇ ਨਾਲ ਐਡਮਿਸ਼ਨ ਮਿਲ ਜਾਵੇ, ਕਿਉਂਕਿ ਅੱਜ ਕੱਲ੍ਹ ਸਾਰਾ ਮੈਰਿਟ ਬੇਸ ਤੇ ਕੰਪਿਊਟਰਾਈਜ਼ ਹੋ ਗਿਆ ਵਾ ਤੇ ਚੇਅਰਮੈਨ ਜਾਂ IMC ਦੀ ਬਹੁਤ ਘੱਟ ਪਾਵਰ ਹੁੰਦੀ ਹੈ ਵੀ ਕਿਸੇ ਨੂੰ ਐਡਜਸਟ ਕਰ ਸਕੇ।
ਅੱਜ ਆਈਟੀਆਈ, ਗਵਰਨਮੈਂਟ ਆਈਟੀਆਈ ਚੀਮਾ ਖੁੱਡੀ ਵਿਖੇ ਚੇਅਰਮੈਨ ਸ੍ਰੀ ਸੁਖਜਿੰਦਰ ਸਿੰਘ ਜੀ ਦੀ ਅੱਜ ਤਾਜਪੋਸ਼ੀ ਕੀਤੀ ਗਈ ਆ। ਉਹਨਾਂ ਦੇ ਨਾਲ ਜਿੰਨੇ ਵੀ ਮੈਂਬਰ ਹਨ ਸਾਹਿਬ ਪਹੁੰਚੇ ਆ, ਉਹਨਾਂ ਦੀ ਵੀ ਤਾਜਪੋਸ਼ੀ ਕੀਤੀ ਗਈ ਆ।
ਕੀ ਕਹਿ ਕੇ ਗਏ ਨੇ ਜੀ ਅੱਜ?
ਉਹ ਸਾਨੂੰ ਬੜਾ ਵਧੀਆ ਸਹਿਯੋਗ ਕਰਕੇ ਗਏ ਜੀ ਆਈਟੀਆਈ ਨੂੰ। ਉਹਨਾਂ ਨੂੰ ਬੱਚਿਆਂ ਦੀ ਪਲੇਸਮੈਂਟ ਵਾਸਤੇ ਬਾਰੇ ਕਿਹਾ ਗਿਆ ਵਾ ਵੀ ਜਿੰਨੇ ਵੀ ਬੱਚੇ ਪਾਸ ਆਊਟ ਤੁਹਾਡੇ ਕੋਲ ਹੁੰਦੇ ਆ, ਫਿੱਟਰ, ਟਰਨਰ, ਮਸ਼ੀਨਰ ਜਿੰਨੇ ਵੀ ਹੈਗੇ ਆ, ਉਹ ਆਪਾਂ ਆਪਣੀ ਇੰਡਸਟਰੀਆਂ ਦੇ ਵਿੱਚ ਉਹਨਾਂ ਨੂੰ ਪਲੇਸ ਜਿਹੜੇ ਕਰ ਸਕਦੇ ਆ, ਸਾਡੇ ਕੋਲ ਭੇਜੋ ਟ੍ਰੇਨਿੰਗ ਤੋਂ ਉਪਰੰਤ। ਬਿਲਕੁਲ ਜੀ, ਪਹਿਲੋਂ ਆਈਟੀਆਈ ਕਾਦੀਆਂ ਦੇ ਚੇਅਰਮੈਨ ਸੀ, ਉਹਨਾਂ ਦਾ ਕੰਮਕਾਜ ਜਿਹੜਾ ਬਹੁਤ ਵਧੀਆ ਸੀ। ਸਟੂਡੈਂਟਾਂ ਪ੍ਰਤੀ ਉਹਨਾਂ ਦੀ ਜਿਹੜੀ ਲਗਨ ਬਹੁਤ ਵਧੀਆ ਸੀ। ਉਹਨਾਂ ਨੇ ਕਾਫੀ ਬੱਚੇ ਜਿਹੜੇ ਕਾਦੀਆਂ ਤੋਂ ਵੀ ਪਲੇਸ ਇੰਡਸਟਰੀ ਦੇ ਵਿੱਚ ਕਰਾਏ ਆ। ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਹੀ ਉਹਨਾਂ ਨੂੰ ਫਿਰ ਦੁਬਾਰਾ ਜਿਹੜਾ ਵਾ ਗਵਰਨਮੈਂਟ ਆਈਟੀਆਈ ਚੀਮਾ ਖੁੱਡੀ ਦਾ ਜਿਹੜਾ ਚੇਅਰਮੈਨ ਉਹ ਨਿਯੁਕਤ ਕੀਤਾ ਗਿਆ ਵਾ ਆਪ ਸਰਕਾਰ ਵੱਲੋਂ।
ਤੁਹਾਡੇ ਵੱਲੋਂ ਸਵਾਗਤ ਕੀਤਾ ਗਿਆ ਤੁਹਾਡਾ?
ਅਸੀਂ ਬਹੁਤ ਭਰਵਾਂ ਉਹਨਾਂ ਦਾ ਸਵਾਗਤ ਕੀਤਾ ਗਿਆ ਜੀ ਆਈਟੀਆਈ ਪਹੁੰਚਣ ਤੇ। ਉਹਨਾਂ ਦਾ ਤਹਿ ਦਿਲੋਂ ਉਹਨਾਂ ਦਾ ਆਪਾਂ ਧੰਨਵਾਦ ਕੀਤਾ ਵਾ। ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਸਟਾਫ ਵੱਲੋਂ ਉਹਨਾਂ ਦਾ ਧੰਨਵਾਦ, welcome ਕੀਤਾ ਗਿਆ ਆਈਟੀਆਈ ਪਹੁੰਚਣ ਤੇ। ਤੁਹਾਡੇ ਮਾਧਿਅਮ ਰਾਹੀਂ ਆਪਾਂ ਇਲਾਕਾ ਨਿਵਾਸੀਆਂ ਨੂੰ ਜਿਹੜੀ ਸੂਚਨਾ ਦੇਣਾ ਚਾਹੁੰਦੇ ਆ ਕਿ ਐਡਮਿਸ਼ਨ ਜਿਹੜੀ ਆ ਜੂਨ ਵਿੱਚ ਸ਼ੁਰੂ ਹੋ ਚੁੱਕੀ ਆ। ਸਾਡੇ ਇਸ ਟਾਈਮ ਪੰਜ ਕੋਰਸ ਜਿਹੜੇ ਅਸੀਂ ਸ਼ੁਰੂ ਕੀਤੇ ਆ, ਜਿਹਦੇ ਵਿੱਚ ਇਲੈਕਟ੍ਰੀਸ਼ੀਅਨ, ਵੈਲਡਰ, ਪਲੰਬਰ, ਆਰਏਸੀ ਤੇ ਸਿਵਲ ਡਰਾਫਟਸਮੈਨ। ਸੋ ਇਲਾਕਾ ਨਿਵਾਸੀਆਂ ਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਸੂਚਿਤ ਕਰਨਾ ਚਾਹੁੰਦੇ ਆ ਕਿ ਆਈਟੀਆਈ ਆਣ ਕੇ ਵੱਧ ਤੋਂ ਵੱਧ ਇਹਦਾ ਫਾਇਦਾ ਉਠਾਉਣਾ। ਜਿੰਨੇ ਵੀ ਸਟੂਡੈਂਟ ਪਲੱਸ 2 ਪਾਸ ਵਾ, 10ਵੀਂ ਪਾਸ ਵਾ, ਜੇ ਕਿਸੇ ਬੱਚੇ ਨੇ 8 ਪਾਸ ਕਰਕੇ ਵੀ ਕੋਈ ਘਰ ਬੈਠਾ ਵਾ, ਉਹ ਵੀ ਸਾਡੇ ਕੋਲ ਆਣ ਕੇ ਤੇ ਐਡਮਿਸ਼ਨ ਜਿਹੜੀ ਲੈ ਸਕਦਾ ਵਾ। ਅਸੀਂ ਟ੍ਰੇਨਿੰਗ ਦੇ ਨਾਲ ਨਾਲ ਪਾਸ ਹੋਣ ਉਪਰੰਤ ਹੀ ਉਹਨਾਂ ਨੂੰ ਆਪਾਂ ਇੰਡਸਟਰੀ ਦੇ ਵਿੱਚ ਜਿਹੜਾ ਵਾ ਪਲੇਸ ਬੱਚਿਆਂ ਨੂੰ ਕੀਤਾ ਜਾਂਦਾ ਵਾ। ਸੋ ਇਲਾਕਾ ਨਿਵਾਸੀਆਂ ਨੂੰ ਇਹਦਾ ਵੱਧ ਤੋਂ ਵੱਧ ਜਿਹੜਾ ਵਾ ਨਵੀਂ ਬਣੀ ਆਈਟੀਆਈ ਦਾ ਫਾਇਦਾ ਚੁੱਕਣਾ ਚਾਹੀਦਾ ਵਾ। ਧੰਨਵਾਦ।